ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ ਜਾਣੇ? ਪਹਿਲਾਂ ਤੁਹਾਨੂੰ ਆਪਾਂ ਵਿਊ ਚੈੱਕ ਕਰਾਉਂਦੇ ਆ ਕਿ ਸਮਰ ਜਿਵੇਂ ਹੈ ਨਾ, ਇੱਥੇ ਗਰਮੀ ਦੇ ਵਿੱਚ ਦੋ ਤਿੰਨ ਮੰਥ ਇੱਥੇ ਪੂਰਾ ਵਧੀਆ ਰਹਿੰਦਾ, ਸਾਰੇ ਫੁੱਲ ਇੰਜੋਏ ਕਰਦੇ ਆ। ਤੇ ਆਪਾਂ ਉਸੇ ਪਾਰਕ ਦੇ ਵਿੱਚ ਆਏ ਆ। ਤੁਸੀਂ ਦੇਖੀਆਂ ਹੋਣਗੀਆਂ ਆਪਣੀਆਂ ਲਾਸਟ ਵੀਡੀਓਜ਼, ਮੈਂ ਜ਼ਿਆਦਾਤਰ ਇੱਥੇ ਹੀ ਬਣਾਉਂਦੀ ਹੁੰਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਨੇਚਰ ਦੇ ਨਾਲ। ਸੋ ਇੱਕ ਚੀਜ਼ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ, ਮੈਨੂੰ ਬਹੁਤ ਜ਼ਿਆਦਾ ਸਕੂਨ ਜਿਹਾ ਮਿਲਿਆ, ਉਹ ਇਹ ਸੀਗੀ ਜਦੋਂ ਮੈਂ ਇੱਥੇ ਆਈ ਨਾ, ਬਜ਼ੁਰਗਾਂ ਨੂੰ ਦੇਖਿਆ। ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਦੇਖੋਗੇ ਤੇ ਤੁਸੀਂ ਕਹੋਗੇ ਵੀ ਇੰਡੀਆ ਵਾਲਾ ਮਾਹੌਲ ਬਣਾਇਆ ਪਿਆ ਬਿਲਕੁਲ। ਤੇ ਅੰਕਲ ਉੱਥੇ ਬੈਠੇ ਤਾਸ਼ ਖੇਡ ਰਹੇ ਆ। ਤੇ ਮੈਨੂੰ ਮਤਲਬ ਕਿ ਜਦੋਂ ਮੈਂ ਇਹਨਾਂ ਨੂੰ ਦੇਖਿਆ ਨਾ, ਮੈਨੂੰ ਇੰਨਾ ਕੁ ਜ਼ਿਆਦਾ ਸੇਫਟੀ ਜਿਹੀ ਫੀਲ ਹੋਈ ਮੈਨੂੰ ਕਿ ਆਪਾਂ ਨੂੰ ਹੋ ਹੀ ਜਾਂਦਾ ਹੈ ਕਿ ਆਪਣੀ ਹੈ ਨਾ ਪੰਜਾਬੀ ਅੰਕਲ ਨੇ, ਆਪਾਂ ਨੂੰ ਇੰਨਾ ਡਰ ਜਿਹਾ ਨਹੀਂ ਲੱਗਦਾ। ਤੇ ਵੈਸੇ ਤਾਂ ਚਲੋ ਇੱਥੇ ਸੇਫਟੀ ਹੁੰਦੀ ਹੋਈ ਆ, ਬਟ ਅੱਜ ਦੇ ਜੋ ਹਾਲਾਤ ਨੇ, ਤੁਸੀਂ ਵੀ ਸੁਣਦੇ ਰਹਿੰਦੇ ਹੋਵੋਗੇ ਖਬਰਾਂ, ਸੋ ਕਿਤੇ ਨਾ ਕਿਤੇ ਡਰ ਜਿਹਾ ਲੱਗਦਾ ਹੀ ਹੁੰਦਾ। ਇੱਕ ਦਿਨ ਮੈਂ ਦੁਪਹਿਰ ਟਾਈਮ ਆ ਗਈ ਸੀਗੀ ਤਾਂ ਮੈਨੂੰ ਥੋੜ੍ਹਾ ਅਜੀਬ ਜਿਹੀ ਫੀਲਿੰਗ ਆਈ ਜਾਂਦੀ ਸੀਗੀ। ਸੋ ਹਜੇ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾ ਸਕਦੇ because already ਇੱਥੇ ਬਹੁਤ ਸਾਰੇ ਲੋਕੀ ਨੇ। ਤੇ ਤੁਸੀਂ ਦੇਖੋ ਤੀਆਂ ਵਾਲਾ ਮਾਹੌਲ ਬਣਾਇਆ ਪਿਆ, ਇੰਨਾ ਜ਼ਿਆਦਾ ਵਧੀਆ ਲੱਗ ਰਿਹਾ। ਸੋ ਉੱਥੇ ਬੱਚੇ ਖੇਡ ਰਹੇ ਆ, ਇੱਕ ਸਾਈਡ ਤੇ ਆਂਟੀਆਂ ਨੇ ਆਪਣਾ ਗਰੁੱਪ ਬਣਾਇਆ ਹੋਇਆ, ਅੰਕਲ ਤਾਸ਼ ਖੇਡ ਰਹੇ ਆ ਤੇ ਕੁਝ ਇੱਥੇ ਬੈਠੇ ਆ। ਮੇਰਾ ਇਦਾਂ ਹੁੰਦਾ ਕਿ ਮੈਂ ਅੱਜ ਤਾਂ ਚਲੋ ਮੈਂ ਬੁੱਕ ਨਹੀਂ ਲੈ ਕੇ ਆਈ, ਹੁਣ ਮੈਂ ਇੱਥੇ ਕਿਤੇ ਵੀ ਬੈਠ ਕੇ ਬੁੱਕ ਵਗੈਰਾ ਪੜ੍ਹ ਸਕਦੀ ਸੀਗੀ, ਜੋ ਕਿ ਮੈਨੂੰ ਘਰ 'ਚ ਉਹ ਐਕਸਪੋਜ਼ਰ ਨਹੀਂ ਮਿਲ ਪਾਉਂਦਾ ਕਈ ਵਾਰੀ, ਕਿਉਂਕਿ ਆਪਾਂ ਸ਼ੇਅਰਿੰਗ 'ਚ ਰਹਿੰਦੇ ਹੁੰਦੇ ਹਾਂ, ਬਹੁਤ ਹੋ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਜਦੋਂ ਤੁਸੀਂ ਸ਼ੇਅਰਿੰਗ 'ਚ ਰਹਿੰਦੇ ਹੋ। ਪਰ ਇਹ ਜਿਹੜੀ ਹੈਗੀ ਇੱਕ ਜਿਵੇਂ ਕਹਿ ਦਿੰਦੇ ਆਪਾਂ ਸਾਂਝੀ ਜਗ੍ਹਾ ਨਾ ਸਾਰਿਆਂ ਦੇ ਲਈ, ਸੋ ਤੁਸੀਂ ਜਿੱਥੇ ਮਰਜ਼ੀ ਬੈਠੋ, ਬੁੱਕ ਪੜ੍ਹੋ, ਕੋਈ ਆਪਣੀ ਫੇਵਰੇਟ ਚੀਜ਼ ਦੇਖੋ, ਕੋਈ ਮੂਵੀ ਦੇਖੋ, ਕੋਈ ਐਕਟੀਵਿਟੀ ਕਰੋ, ਕੋਈ ਐਕਸਰਸਾਈਜ਼ ਕਰ ਲਓ, ਉਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ। ਸੋ ਤਾਂ ਕਰਕੇ ਮੈਂ ਜਦੋਂ ਮੈਨੂੰ ਟਾਈਮ ਮਿਲੇ, ਖਾਸ ਕਰਕੇ ਜਦੋਂ ਛੁੱਟੀ ਹੁੰਦੀ ਹੈ, ਮੈਂ ਪੱਕਾ ਇੱਥੇ ਆਉਂਦੀ ਆਉਂਦੀ ਹਾਂ। ਅੱਜ ਮੈਂ ਥੋੜ੍ਹਾ ਟਾਈਮ ਨਾਲ ਆ ਗਈ ਸੀ। ਸੋ ਮੈਨੂੰ ਬਹੁਤ ਵਧੀਆ ਲੱਗਿਆ ਮਾਹੌਲ ਇੱਥੋਂ ਦਾ। ਮੈਂ ਕਿੰਨਾ ਟਾਈਮ ਦੇਖ ਹੀ ਰਹੀ ਸੀ। ਤੁਸੀਂ ਦੇਖੋ ਵੀ ਜਦੋਂ ਐਵੇਂ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਨਾ, ਉਦੋਂ ਦਿਲ ਇੱਥੇ ਲੱਗਦਾ ਹੀ ਆ ਸਿਆਣਿਆਂ ਦਾ, ਖਾਸ ਕਰ ਬਜ਼ੁਰਗਾਂ ਦਾ। ਦੇਖੋ ਉਹ ਆਪਣੇ ਪੂਰੀ ਮਸਤੀ 'ਚ ਲੱਗੇ ਹੋਏ ਨੇ ਆਪਣੇ। ਔਰ ਇੱਕ ਚੀਜ਼ ਮੈਂ ਇਹ ਦੇਖੀ ਹੈ ਕਿ ਜਿਹੜੀ ਦੋਸਤੀ ਹੈ ਨਾ, ਆਪਾਂ ਕਹਿੰਦੇ ਦੋਸਤੀ ਸ਼ਬਦ ਆ, ਇਹ ਬੁਢਾਪੇ ਤੱਕ ਥੋੜ੍ਹਾ ਜਿੰਨੇ ਮਰਜ਼ੀ ਵੱਡੇ ਹੋ ਜਾਓ ਨਾ, ਆਪਣੇ ਇੰਜੋਏ ਕਰ ਰਹੇ ਨੇ। ਸੋ ਵਧੀਆ ਲੱਗਦਾ, ਟਾਈਮ ਵਧੀਆ ਲੰਘ ਜਾਂਦਾ ਹੱਸ ਖੇਡ ਕੇ, ਹੈ ਨਾ। ਮੈਂ ਜ਼ਿਆਦਾ ਨੇੜੇ ਵੀਡੀਓ ਨਹੀਂ ਬਣਾ ਪਾ ਰਹੀ because ਆਂਟੀਆਂ ਮਾਈਂਡ ਨਾ ਕਰਨ, ਹੈ ਨਾ। ਤੇ ਮੈਂ ਤੁਹਾਨੂੰ ਕੋਸ਼ਿਸ਼ ਕਰਦੀ ਹਾਂ ਥੋੜ੍ਹੀ ਦਿਖਾਉਣ ਦੀ, ਜੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਕਿੰਨੀ ਜ਼ਿਆਦਾ, ਦੇਖੋ ਕਿੰਨੇ ਜ਼ਿਆਦਾ ਬੱਚੇ, ਬਜ਼ੁਰਗ, ਆਂਟੀਆਂ ਆਪਣੇ ਪੋਤੇ ਪੋਤੀਆਂ ਨੂੰ ਲੈ ਕੇ ਆਏ ਨੇ। ਸੋ ਵੈਸੇ ਇੰਨੇ ਲੋਕ ਮੈਂ ਪਹਿਲਾਂ ਕਦੇ ਨਹੀਂ ਦੇਖੇ ਜਿੰਨੇ ਅੱਜ ਨੇ, ਸ਼ਾਇਦ ਮੈਂ ਪਹਿਲਾਂ ਆ ਗਈ ਅੱਜ। ਤੇ ਵਧੀਆ ਲੱਗ ਰਿਹਾ ਵਾ। ਉੱਧਰ ਵੀਰੇ ਆ ਨਾ, ਉਹ ਪਹਿਲਾਂ ਕ੍ਰਿਕਟ ਖੇਡ ਰਹੇ ਸੀਗੇ, ਇੱਥੇ ਧੁੱਪੇ ਹੀ ਖੇਡਣ ਲੱਗੇ ਪਏ ਸੀ। ਸੋ ਜਿਵੇਂ ਕਾਫੀ ਹੈਗੀ ਆ ਪਾਰਕ ਹੈ ਨਾ, ਕਾਫੀ ਵੱਡੀ ਆ। ਸੋ ਮੈਂ ਮੋਸਟਲੀ ਇੱਥੇ ਕਿਤੇ ਬੈਠ ਕੇ ਬੁੱਕ ਵਗੈਰਾ ਹੀ ਰੀਡ ਕਰਨੀ ਸੀਗੀ। ਸੋ ਮੈਨੂੰ ਉਹ ਚੀਜ਼ਾਂ ਦੇ ਵਿੱਚ ਥੋੜ੍ਹਾ ਜ਼ਿਆਦਾ ਹੁੰਦਾ, ਜਾਂ ਮੈਂ ਕੁਛ ਨਾ ਕੁਛ ਆਪਣਾ ਪੜ੍ਹ ਲੈਂਦੀ ਹੁੰਦੀ ਹਾਂ।
ਸੋ ਮੇਨ ਵੀਡੀਓ ਬਣਾਉਣ ਦਾ ਮਕਸਦ ਸੀਗਾ ਕਿ ਇਹ ਹੁੰਦੀ ਹੈ ਕਿ ਤੁਸੀਂ ਵੀ ਮੇਰੇ ਨਾਲ ਜ਼ਰੂਰ ਕੁਛ ਨਾ ਕੁਛ ਸਿੱਖੋ ਹੈ ਨਾ ਲਾਈਫ ਦੇ ਵਿੱਚ। ਅਤੇ ਜੇ ਜਦੋਂ ਮੈਂ ਇੱਥੇ ਨਹੀਂ ਸੀ ਆਉਂਦੀ ਹੁੰਦੀ ਹੈ ਨਾ, ਤਾਂ ਮੈਂ ਪੱਕਾ ਘਰ ਰਹਿ ਕੇ ਜਾਂ ਤਾਂ ਮੈਂ ਫੋਨ ਦੇਖੀ ਜਾਣਾ ਸੀਗਾ ਜਾਂ ਮੇਰੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਖਿਆਲ ਆਈ ਜਾਣਾ ਸੀ। ਪਰ ਇੱਥੇ ਹੁਣ ਦੇਖੋ ਬਾਹਰ ਦਾ ਮਾਹੌਲ ਕਿੰਨਾ ਵਧੀਆ ਹੈ ਨਾ। ਜਿਵੇਂ ਆਪਾਂ ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਵੀ ਤੁਸੀਂ ਜਿਵੇਂ ਆਪਾਂ ਆਪਣੇ ਖੇਤਾਂ ਵਗੈਰਾ ਬਾਹਰ ਜਦੋਂ ਆਪਾਂ ਸੈਰ ਕਰਨ ਜਾਂਦੇ ਹਾਂ, ਉੱਥੇ ਵੀ ਸੇਮ ਐਵੇਂ ਦਾ ਹੀ ਮਾਹੌਲ ਆਪਾਂ ਨੂੰ ਮਿਲਦਾ ਹੈ ਨਾ। ਅਤੇ ਉੱਥੇ ਤੁਸੀਂ ਮਤਲਬ ਕਿ ਆਪਣੀ ਕੋਈ ਵੀ ਐਕਟੀਵਿਟੀ ਕਰਿਆ ਕਰੋ ਜਿਹੜੀ ਵੀ ਤੁਹਾਨੂੰ ਪਸੰਦ ਆ, ਤੁਹਾਨੂੰ ਜਿਹੜੀ ਵਧੀਆ ਲੱਗਦੀ ਆ। ਅਤੇ ਤੁਸੀਂ ਸਾਈਕਲਿੰਗ ਸਾਈਕਲਿੰਗ ਜ਼ਰੂਰ ਸ਼ੁਰੂ ਕਰਿਆ ਕਰੋ। ਜ਼ਿਆਦਾ ਆਪਣੇ ਆਪ ਦਾ ਆਪਾਂ ਖਿਆਲ ਜਿਹਾ ਰੱਖ ਪਾਉਂਦੇ ਹਾਂ। ਸੋ ਇਹੀ ਸੀਗਾ, ਜਿੰਨਾ ਆਪਾਂ ਆਪਣੇ ਆਪ ਨੂੰ ਪਿਆਰ ਕਰਾਂਗੇ, ਜਿੰਨਾ ਆਪਣੇ ਆਪ ਨੂੰ ਸਮਝਾਂਗੇ, ਉਨਾ ਵਧੀਆ ਰਵਾਂਗੇ, ਇੰਸਟੈਡ ਆਫ ਕਿ ਦੂਜੇ ਲੋਕਾਂ ਨੂੰ ਅਟੈਂਸ਼ਨ ਦੇਣੀ ਹੈ ਜਿਹੜੀ ਉਹ ਬੰਦ ਕਰੀਏ ਆਪਾਂ ਹੈ ਨਾ। ਉਹ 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 ਚੀਜ਼ਾਂ ਬਹੁਤ ਆਪਾਂ ਆਲਰੇਡੀ ਕਰ ਚੁੱਕੇ ਹਾਂ ਅਤੇ ਉਹਨਾਂ ਚੀਜ਼ਾਂ ਦਾ ਕੋਈ ਖਾਸ ਫਾਇਦਾ ਨਹੀਂ ਨਿਕਲਦਾ ਹੈਗਾ। ਤੁਹਾਨੂੰ ਦੋਸਤਾਂ 'ਚ ਬੈਠਣਾ ਵਧੀਆ ਲੱਗਦਾ, ਬਟ ਡਿਪੈਂਡ ਕਰਦਾ ਕਿ ਤੁਹਾਡੇ ਦੋਸਤ ਵਧੀਆ ਹੋਣੇ ਚਾਹੀਦੇ ਨੇ ਹੈ ਨਾ, ਤੁਹਾਨੂੰ ਗਲਤ ਸਲਾਹ ਵਾਲੇ ਨਹੀਂ ਹੋਣੇ ਚਾਹੀਦੇ। ਅਤੇ ਜਾਂ ਤੁਸੀਂ ਐਵੇਂ ਦਾ ਮਾਹੌਲ ਲੱਭ ਕੇ, ਜਾਂ ਤੁਹਾਨੂੰ ਇਕੱਲੇ ਬੈਠਣਾ ਪਸੰਦ ਆ, ਕੋਈ ਬੁੱਕ ਰੀਡ ਕਰਨੀ, ਜੋ ਵੀ ਤੁਹਾਨੂੰ ਪਸੰਦ ਆ, ਪਰ ਇਕਾਂਤ ਜਗ੍ਹਾ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਦਸ ਪੰਦਰਾਂ ਮਿੰਟ, ਵੀਹ ਮਿੰਟ ਵਧੀਆ ਲੱਗਦਾ। ਔਰ ਖਾਸ ਕਰਕੇ ਇਹ ਤਾਂ ਆਪਣੀ ਵੈਸੇ ਹੀ ਆਖਰੀ ਪੀੜ੍ਹੀ ਆ, ਸੋ ਇਹਨਾਂ ਨਾਲ ਬੈਠ ਕੇ ਤਾਂ ਸੇਫ ਵੀ ਮਹਿਸੂਸ ਹੁੰਦਾ ਅਤੇ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਕਿ ਇਹ ਇਸ ਉਮਰ 'ਚ ਵੀ ਇੰਨਾ ਮਸਤੀ ਕਰ ਰਹੇ ਨੇ, ਇੰਨਾ ਆਨੰਦ ਮਾਣ ਰਹੇ ਨੇ, ਅਤੇ ਸਾਡੇ ਵਰਗੇ ਹੁਣੀ ਕਹਿੰਦੇ ਨੇ ਕਿ ਬਸ ਜੀ ਸਾਰਾ ਕੁਛ ਹੀ ਖਰਾਬ ਹੀ ਹੋ ਗਿਆ, ਅੱਗੇ ਹਨੇਰਾ ਹੀ ਹਨੇਰਾ, ਕੁਛ ਦਿਖਦਾ ਹੀ ਨਹੀਂ। ਸੋ ਮੇਰਾ ਵੀਡੀਓ ਬਣਾਉਣ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਪਾਵਾਂ, ਤੁਹਾਨੂੰ ਥੋੜ੍ਹਾ ਜਿਹਾ ਜਾਣ ਸਕੀਏ ਆਪਣੀ ਲਾਈਫ ਬਾਰੇ ਕਿ ਜਦੋਂ ਇਹ ਐਕਸਰਸਾਈਜ਼ ਕਰ ਸਕਦੇ, ਇੰਨਾ ਇੰਜੋਏ ਕਰ ਸਕਦੇ, ਆਪਣਾ ਟਾਈਮ ਵਧੀਆ ਤਰੀਕੇ ਨਾਲ ਸਪੈਂਡ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ? ਤਾਂ ਤੁਸੀਂ ਥੋੜ੍ਹਾ ਜਿਹਾ ਫੋਨਾਂ 'ਚੋਂ, ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਨੇਚਰ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਉਨਾ ਹੀ ਵਧੀਆ ਰਵਾਂਗੇ। ਆਹ ਦੇਖੋ ਦੋ ਅੰਕਲ ਇੱਥੇ ਬੈਠੇ ਆ, ਇਹ ਆਪਸ ਵਿੱਚ ਦੋਸਤ ਹੋਣਗੇ ਹਨਾ। ਅਤੇ ਉੱਧਰ ਦੇਖੋ ਤੁਸੀਂ ਆਂਟੀਆਂ ਨੇ ਪੂਰੀ ਰੌਣਕਾਂ ਲਾਈਆਂ ਨੇ, ਇੱਥੇ ਬੱਚੇ ਖੇਡ ਰਹੇ ਆ ਇੱਧਰਲੇ ਪਾਸੇ। ਸੋ ਮੈਂ ਵੀ ਅੱਜ ਹੈ ਨਾ ਮੈਂ ਸੋਚਿਆ ਤਾਂ ਐਵੇਂ ਸੀਗਾ, ਮੈਂ ਕਿਹਾ ਕੋਈ ਆਪਾਂ ਬੁੱਕ ਸਮਰੀ ਕਰਦੇ ਹਾਂ, ਪਰ ਮੈਨੂੰ ਲੱਗਦਾ ਨੀਗਾ ਜਿਸ ਹਿਸਾਬ ਨਾਲ।
कुछ हेल्प चाहिए? मैं तो तीन दिन तुम प्रसाद चढ़ाओगे तो चलेगा नहीं। मैं करती हूँ सुबह उठ के फाइव इतना जल्दी क्यों?
Four
काम रहता है मुझे।
ਸੋ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਾਂਗੇ। ਸੋ ਬੇਸਿਕਲੀ ਮੇਰਾ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਇੰਨਾ ਕੁ ਸੀਗਾ ਵੀ ਤੁਸੀਂ ਵੀ ਬਾਹਰ ਆਪਣਾ ਥੋੜ੍ਹਾ, ਜੇ ਤੁਹਾਨੂੰ ਲੱਗਦਾ, ਇਹ ਸਿਰਫ ਉਹਨਾਂ ਲਈ ਆ ਜਿਹੜੇ ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਕੀ ਕਰੀਏ, ਅਸੀਂ ਬੋਰ ਹੋ ਰਹੇ ਹਾਂ, ਅਸੀਂ ਸਟ੍ਰੈਸ ਬਹੁਤ ਲੈਂਦੇ ਹਾਂ, ਸਿਰਫ ਉਹਨਾਂ ਲਈ ਆ। ਅਗਰ ਤੁਸੀਂ ਆਪਣੇ ਖੁਦ ਹੀ ਲੱਗੇ ਲੱਗੇ ਹੋ ਲੱਭੇ ਹੋਏ ਆ ਤਰੀਕੇ, ਤੁਸੀਂ ਆਲਰੇਡੀ ਇਹ ਚੀਜ਼ਾਂ ਕਰ ਰਹੇ ਹੋ, then well and good ਆ। ਪਰ ਜੇ ਤੁਹਾਨੂੰ ਲੱਗਦਾ, ਕਿਉਂਕਿ ਜਿਵੇਂ ਮੈਂ ਆ, ਮੈਨੂੰ ਜਿਹੜੀ ਚੀਜ਼ ਲੱਗਦੀ ਹੁੰਦੀ ਮੈਂ ਵੀ ਉਹ ਚੀਜ਼ ਫਾਈਂਡ ਕਰਦੀ, ਮੈਂ ਵੀ ਲੱਭਦੀ ਹਾਂ ਦੂਜਿਆਂ 'ਚ ਅਤੇ ਮੈਨੂੰ ਹੈਲਪਫੁਲ ਲੱਗਦੀ ਹੈ, ਮੈਂ ਉਹਨੂੰ ਜ਼ਰੂਰ ਅਡੋਪਟ ਕਰਦੀ ਹਾਂ। ਸੋ ਉਸੇ ਤਰ੍ਹਾਂ ਹੀ ਤੁਹਾਨੂੰ ਵੀ ਮੈਂ ਸੁਜੈਸਟ ਕਰੂੰਗੀ ਅਗਰ ਤੁਸੀਂ ਆਲਰੇਡੀ ਇਹ ਚੀਜ਼ਾਂ ਕਰ ਰਹੇ ਹੋ, then ਬਹੁਤ ਵਧੀਆ ਗੱਲ ਆ, ਪਰ ਜੇ ਤੁਸੀਂ ਇੱਦਾਂ ਸੋਚਦੇ ਹੀ ਰਹਿੰਦੇ ਹੋ ਤਾਂ ਜ਼ਰੂਰ ਤੁਹਾਨੂੰ ਇਹ ਚੀਜ਼ਾਂ ਫੋਲੋ ਕਰਨੀ ਚਾਹੀਦੀਆਂ ਨੇ। ਵਧੀਆ ਲਾਈਫ ਵਿੱਚ ਵਧੀਆ ਰਵਾਂਗੇ, ਸੌਖੇ ਰਵਾਂਗੇ। ਸੋ ਇਹ ਸੀਗੀ ਅੱਜ ਦੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਉਹਦੇ ਨਾਲ ਆਪਣੇ ਚੈਨਲ ਨੂੰ ਗਰੋਥ ਮਿਲੂਗੀ ਤੇ ਜਿਹੜੀਆਂ ਆਪਣੀਆਂ ਵੀਡੀਓਜ਼ ਨੇ ਉਹ ਹੋਰ ਲੋਕਾਂ ਤੱਕ ਵੀ ਪਹੁੰਚਣਗੀਆਂ, ਤਾਂ ਕਿ ਆਪਣਾ ਜਿਹੜਾ ਚੈਨਲ ਆ ਜਲਦੀ ਜਲਦੀ ਗਰੋ ਹੋ ਸਕੇ। ਤੁਹਾਡੇ ਸਾਰਿਆਂ ਦੀ ਹੈਲਪ ਦੇ ਨਾਲ ਹੀ ਹੋ ਸਕਦਾ ਇਹ। ਸੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਮਿਲਦੇ ਹਾਂ ਜਲਦੀ।
Learn life lesson.
Challenge ऐसा कि उनको रेस्टलेसनेस।